ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਤਰੱਕੀ ਦੇਵੇ, ਤੁਸੀਂ ਸਦਾ ਖੁਸ਼ ਰਹੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂ BLM brand ਦੇ ਆਲ ਓਵਰ ਸੂਟ, ਉਹ ਵੀ ਪਿਓਰ ਕਾਟਨ ਦੇ। ਆਪਾਂ ਜਿੰਨੀ ਵੀ ਕਾਟਨ ਲੈ ਕੇ ਆਵਾਂਗੇ, ਮਾੜੀ ਬਿਲਕੁਲ ਨਹੀਂ ਲੈ ਕੇ ਆਵਾਂਗੇ, ਵਧੀਆ ਲੈ ਕੇ ਆਵਾਂਗੇ, ਨਾ ਤਾਂ ਜ਼ਿਆਦਾ ਮਹਿੰਗੀ ਤੇ ਨਾ ਜ਼ਿਆਦਾ ਸਸਤੀ। ਆਪਣੇ ਕੋਲੇ ਵਿਚਾਲੜਾ ਮੇਲ ਕਾਟਨ ਹੋਊਗੀ। ਆਪਣੇ ਕੋਲੇ ਕਾਟਨ ਸਟਾਰਟ ਹੋਊਗੀ 500 ਤੋਂ ਤੇ 1500 ਦੇ ਵਿੱਚ ਵਿੱਚ ਜੀ। ਇੱਥੇ ਇੱਥੇ ਹੀ ਰੱਖਾਂਗੇ, ਚੁੰਨੀਆਂ ਵਾਲੇ ਆ ਜਾਂਦੇ ਵਿੱਚ। ਆਹ ਲਓ ਜੀ, ਪਹਿਲਾ ਆ ਗਿਆ ਜੀ। ਦੀਪ ਸਿੰਘ, ਦਿਖਾਓ BLM ਦੀ ਮੋਹਰ ਲੱਗੀ। BLM AK tax ਦੀ ਤਰ੍ਹਾਂ ਬਹੁਤ ਵਧੀਆ ਕੱਪੜਾ ਜੀ। BLM ਦਾ ਕੱਪੜਾ ਆਪਾਂ ਵਾਧੂ ਵੇਚ ਚੁੱਕੇ ਹਾਂ। ਦੇਖੀ, ਮੋਬਾਈਲ ਨਹੀਂ ਹਿਲਾਉਂਦਾ, ਫਿਰ ਮੇਰੀ ਐ ਲੜਾਈ ਪੈ ਜਾਂਦੀ ਹੈ। ਕੰਨਾਂ ਚੋਂ ਤੂਤਰੀ ਜੀ ਕੱਢ ਲਾ।
ਹਿੱਲੀ ਜਾਂਦਾ ਆਪਣਾ।
ਆਹ ਦੇਖੋ ਜੀ।
ਦਿਖਾਤੀ BLM ਦੀ ਮੋਹਰ।
ਕਿੱਥੇ ਦਿਖਾਤੀ? ਮੇਰੇ ਫੋਨ ਤੇ ਏਡੀ ਦੂਰ ਪਿਆ।
ਐਡਾ ਮਹਿੰਗਾ ਤੈਨੂੰ ਫੋਨ ਲਾ ਕੇ ਦਿੱਤਾ ਤਾਂ।
ਮਹਿੰਗੇ ਨੂੰ ਕਹਾਂ, ਇਹ 90 ਕਰੋੜ ਦਾ ਹੈ।
90 ਕਰੋੜ ਦੇ ਤਾਂ ਗੁੱਡੀ ਭੋਲੀ ਹੈ।
ਆ ਲਓ ਜੀ, ਇਹ ਆ ਗਿਆ ਪਹਿਲਾ ਕਲਰ। ਕਲਰ ਸੇਮ ਆ ਰਿਹਾ ਜੀ, ਵਿੱਚ ਗਾਜਰੀ ਜਾਂ ਫੁੱਲ ਹੈ ਜੀ। ਇਹ ਆਉਣਗੇ ਜੀ ਦੋ ਡਿਜ਼ਾਈਨ, ਸਾਰੇ ਸੂਟ ਇਹ ਦੋ ਦੋ ਹੁੰਦੇ ਆ ਜੀ ਥਾਣ ਦੇ ਵਿੱਚ। ਇਬੇ ਆਵੋਗੋ
ਯੈਲੋ।
ਮਸਟਰਡ ਕਹਿ ਮਸਟਰਡ।
ਯੈਲੋ।
ਕਹਿ ਮਸਟਰਡ। ਹਾਂ ਜੀ, ਅਗਲਾ ਕਲਰ ਆ ਗਿਆ ਜੀ, ਪੀਲਾ ਮਸਟਰਡ ਜਿਹਾ ਕਲਰ ਹੈ ਜੀ ਇਹ। ਭੋਏ ਤਾਂ ਸਾਰਿਆਂ ਦੀ ਮੈਨੂੰ ਲੱਗਦਾ ਸੇਮ ਜੀ ਲੱਗਦੀ ਹੈ ਮੈਨੂੰ ਤਾਂ।
ਸੇਮ ਹੀ ਪੁਆਇੰਟ ਹਰਾਂ ਦੀ।
ਪੀਲਾ ਮਸਟਰਡ ਜਿਹਾ ਦੀ BLM ਦਾ ਜੀ, ਸਾਈਡ ਤੇ ਮੋਹਰਾਂ। 5 ਮੀਟਰ ਦਾ ਸੂਟ ਸਿਰਫ 725 ਰੁਪਏ ਦਾ ਰਹੂਗਾ ਜੀ, ਪਿਓਰ।
ਇਹ ਚ ਡਿਜ਼ਾਈਨਿੰਗ ਡਿਫਰੈਂਟ ਹੈ ਨਾ, ਲਾਈਨਿੰਗ ਜਿੱਲੀ ਕੇ ਟਾਈਪ ਟਾਈਪ ਜਿਹਾ ਨਾ।
ਪਿਓਰ ਕਾਟਨ ਹੈ ਜੀ, ਕੁਛ ਇਹਨੂੰ ਖਰਾਬ ਨਹੀਂ ਹੁੰਦੀ, ਇਹ ਕੁਛ ਵੀ ਨਹੀਂ ਹੁੰਦਾ ਇਹ ਕਾਟਨ ਨੂੰ, ਜਿੰਨੀ ਮਰਜ਼ੀ ਹੰਢਾਇਓ। ਤੇ ਚੁੰਨੀ ਤੋਂ ਬਿਨਾਂ ਨੇ ਇਹ ਜੀ। 725 ਦਾ 5 ਮੀਟਰ ਸੂਟ, ਪਿਓਰ ਕਾਟਨ। ਅਗਲਾ ਕਲਰ ਆ ਗਿਆ ਜੀ ਫਿਰੋਜੀ। ਵੀਡੀਓ ਡਿਜ਼ਾਈਨ ਸਮਾਰ ਕੇ ਦਿਖਾਇਆ ਕਰਦੀ।
ਸਮਾਰ ਕੇ ਹੁਣ ਤੈਨੂੰ ਵੀ ਸਮਾਰ ਕੇ ਦਿਖਾਤਾ ਆ।
ਆ ਲਓ।
ਫੌਜੀ ਹੈ।
ਇਹ ਹੈਗਾ ਜੀ ਫਰੋਜੀ ਕਲਰ, 725 ਰੁਪਏ ਦਾ ਕਾਟਨ ਦਾ, ਪਿਓਰ ਕਾਟਨ ਦਾ ਸੂਟ, ਓਨਲੀ 725 ਦਾ ਜੀ।
ਬਠਿੰਡੇ ਵਾਲੇ ਕਹਿੰਦੇ ਭਾਸ਼ਾ ਕਹਿੰਦੇ ਊਂ ਤਾਂ ਕਹਿੰਦੇ ਘੈਂਟ ਹੁੰਦੀ ਹੈ, ਪਰ ਇਹ ਬੋਲ ਜਦੋਂ ਆਪਾਂ ਮੂਹਰਲਾ ਬੰਦਾ ਸੁਣਦਾ ਨਾ, ਰੁੱਖੀ ਜਿਹੀ ਲੱਗਦੀ ਆ, ਰੁੱਖਾਪਣ ਜਿਹਾ ਦਿੰਦੀ ਹੈ। ਹੋਰ ਭਾਸ਼ਾ ਬਹੁਤ ਘੈਂਟ ਆਪਣੀ ਬਠਿੰਡੇ ਵਾਲੀ।
ਹੂੰ ਹੂੰ ਇੱਕ ਆ ਗਿਆ ਜੀ, ਇਹ ਵੀ ਪਿੰਕ ਜਿਹਾ ਸ਼ੇਡ।
ਪਿੰਕ ਬਹੁਤ ਰੇਅਰ ਕਲਰ ਆਉਂਦਾ ਨਾ ਪਿੰਕ ਵੀ।
ਜਾਮਣੀ ਪਿੰਕ ਜਿਹਾ।
ਨਿਊ ਪਿੰਕ ਜਗ੍ਹਾ।
ਆ ਲਓ ਜੀ, ਗੁਲਾਬ ਦੇ ਫੁੱਲ। ਇਹ ਆਲ ਓਵਰ ਸੂਟ ਹੈ ਜੀ, 5 ਮੀਟਰ ਹੋਊਗਾ, ਸਿਰਫ 725 ਦਾ ਜੀ। ਪਿਓਰ ਕਾਟਨ ਹੈ ਜੀ, ਚੁੰਨੀਆਂ ਇਹਦੇ ਨਾਲ ਹੈ ਨਹੀਂ ਜੀ। ਪਿਓਰ ਕਾਟਨ ਦਾ
ਰੋਲ ਵਾਲੇ ਸੂਟ ਜੀ ਕਿ ਚੁੰਨੀ ਨਹੀਂ ਆਉਂਦੀ।
725 BLM ਦੇ।
ਕਿਉਂਕਿ ਆਪਾਂ BLM brand ਜੀ ਸਾਨੂੰ ਵਧੀਆ ਲੱਗਿਆ ਜੀ, ਆਪਾਂ ਤਾਂ ਕਰਕੇ BLM ਲਿਆਉਣ ਲੱਗ ਗਏ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸਿਰਾ ਕੱਪੜਾ ਜੀ BLM ਦਾ।
ਆ ਲਓ ਜੀ, BLM ਦੇ ਕੱਪੜੇ ਤੁਹਾਨੂੰ ਮਿਲਣਗੇ। ਆ ਲਓ ਜੀ, ਆ ਲਓ ਜੀ, ਬਲੈਕ ਕਲਰ ਹੈ ਜੀ ਇਹ।
ਕਿੰਨਾ ਸੋਹਣਾ ਕਲਰ ਵੀ ਨਾ,
725 ਕਾ ਸੂਟ ਵਿਦਆਊਟ ਚੁਨਰੀ,
ਤੇ ਆਇਆ ਆਪਣਾ
ਕਰੀਮ ਕਲਰ।
ਉਹ ਦੇਖਣ ਦਾ ਲੱਗਦਾ ਨਾ ਜਿਹੜਾ ਪਸ਼ਮੀਨਾ ਸੀ ਵਾਂਗੂ ਨਾ ਕਲਰ ਥੋੜ੍ਹਾ ਜਿਹਾ, ਜਿਹੜਾ 300 ਵਾਲਾ ਕੱਟ ਪੀਸ ਆਇਆ ਸੀ ਉਹਨਾਂ 'ਚ।
ਹਾਂਜੀ, ਇਹ ਆ ਗਿਆ ਜੀ ਕਰੀਮ ਕਲਰ, ਬਿਨਾਂ ਚੁੰਨੀ ਤੋਂ ਨਹੀਂ ਜੀ ਇਹ। ਆ ਲਓ ਜੀ,
ਕਸਟਮਰਾਂ ਨੇ 300 ਵਾਲੇ ਜਿਹੜੇ ਕੱਟ ਪੀਸ ਉਹ ਬਾਹਲੇ ਪਸੰਦ ਕੀਤੇ ਸੀ ਨਾ,
ਹਾਂ, ਹੈ ਹੀ ਨਹੀਂ, ਆਈ ਨਹੀਂ ਫਿਰ ਮੁੜ ਕੇ,
ਮੁੜ ਕੇ ਨਹੀਂ ਆਏ। ਹੁਣ ਤਾਂ ਗਰਮੀ ਵਾਲੇ ਲੈ ਕੇ ਆਵਾਂਗੇ ਆਪਾਂ ਮਾਲ।
ਹਜੇ ਮਹੀਨੇ ਨੂੰ ਦੇਣਗੇ ਗਰਮੀ ਵਾਲੇ, ਹਜੇ ਨਹੀਂ ਦਿੰਦੇ ਦਿੰਦੇ। ਹਜੇ ਤਾਂ ਸੂਟਾਂ ਦੀ ਕਾਟਨ ਦੀ ਬਹੁਤ ਚੱਲੀ ਹੈ। ਆ ਗਿਆ ਜੀ ਰਾਇਲ ਬਲੂ ਜਿਹਾ। ਹਾਂ ਦੇਖੋ ਜੀ, ਕਿਤਨਾ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ।
ਆਪਣਾ ਜੀ ਤੁਹਾਨੂੰ ਸਿੱਧੀ ਗੱਲ ਕਹਿੰਦੇ, ਮਾਰਕੀਟ ਨੂੰ ਆਪਣਾ ਥੋੜ੍ਹਾ ਡਿਫਰੈਂਟ ਕੰਮ ਦਾ ਕੀ ਆ, ਮਾਰਕੀਟ 'ਚ ਨੂੰ ਪੁਰਾਣੇ ਜਿਹੜੇ ਪੁਰਾਣਾ ਸਟਾਈਲ ਉਹ ਵੀ ਦੇਖਣ ਨੂੰ ਮਿਲੂਗਾ।
ਓਨਲੀ
ਆਪਣੇ ਕੋਲ ਜਿਹੜਾ ਡਿਜ਼ਾਈਨ ਆਉਂਦਾ ਨਵੀਂ ਆਉਂਦਾ ਗਾ ਹਰ, ਐਂ ਸਮਝ ਲਓ ਜੀ ਜਿਵੇਂ ਦੁਕਾਨ 'ਚ ਤਾਂ ਜੀ ਸਾਲ ਸਾਲ ਬਾਅਦ ਕੱਪੜੇ ਮਤਲਬ ਡਿਜ਼ਾਈਨ ਚੇਂਜ ਹੁੰਦੇ ਆ, ਆਪਣੇ ਕੋਲੇ ਐਂ ਸਮਝ ਲਓ 15 ਦਿਨਾਂ ਬਾਅਦ ਚੇਂਜ ਹੋਈ ਜਾਂਦੇ ਆ ਡਿਜ਼ਾਈਨ ਸਾਰੇ।
7। ਆ ਗਿਆ ਜੀ ਮਹਿਰੂਨ ਜਿਹਾ ਕਲਰ ਜੀ।
ਇਹ ਫਰਕ ਆਪਣਾ ਦੁਕਾਨਾਂ ਨਾਲੋਂ।
ਆ ਦੇ, ਇਹ ਮਹਿਰੂਨ ਕਲਰ ਦਿਖ ਰਿਹਾ
ਹਾਂ, ਇਹ ਆਪਣਾ ਲਾਸਟ ਕਲਰ ਹੈ ਨਾ,
ਨਹੀਂ ਹੈਗੇ?
ਹੈਗੀ ਆ?
ਹਾਂ,
ਓਕੇ, ਮੈਨੂੰ ਲੱਗਦਾ ਲਾਸਟ ਆ।
ਇਹ ਆਹ ਉਲਝ ਜਿਹੇ ਜਾਂਦੇ ਆ ਹਨਾ। ਇਹ 725 ਚ ਪਿਓਰ ਕਾਟਨ ਚੱਲ ਰਹੀ ਹੈ ਜੀ। ਇਹ ਪ੍ਰਿੰਸੈਸ ਕਾਟਨ ਹੈ, ਉਹ VM cotton ਸੀ।
AK tax ਦੀ ਇਹ।
ਹਾਂ, ਰੇਟ ਸੇਮ ਹੈ ਜੀ ਇਹਨਾਂ ਦਾ 725।
ਇਹ ਵੀ
ਮਾੜੀ ਵੀਡੀਓ ਪਾਰਟੀ ਦੀ ਫਿਰ ਮੈਂ ਦਬਾ ਦੂੰ।
ਕੋਈ ਨਾ। ਆਹ ਦੇਖੋ ਜੀ, ਇਹ ਆਪਣਾ ਕਲਰ ਹੋ ਗਿਆ।
ਆਹ ਦੇਖੋ ਜੀ,
ਮੰਮੀ ਜੀ ਹੋਰ ਲੈ ਕੇ ਆਓ।
725 ਮੈਂ ਜੀ, ਜਿਹੜਾ ਸੂਟ ਪਸੰਦ ਆਉਂਦਾ, ਪਿਓਰ ਬ੍ਰਾਂਡ ਦੀ ਕਾਟਨ ਹੈ ਜੀ, ਵਿਦਆਊਟ ਦੁਪੱਟਾ, ਓਨਲੀ 725 ਜੀ।
ਤੁਹਾਨੂੰ ਦੱਸਿਆ ਨਾ ਜੀ, ਹੁਣ AK tax ਦਾ ਰੇਟ ਵਧੂ, AK tax ਜਿਹੜੀ ਆਪਣੀ ਇਹ ਪ੍ਰਿੰਸੈਸ ਕਾਟਨ ਦਾ ਰੇਟ ਵਧੂਗਾ ਜੀ।
BLM ਤੇ AK ਟੈਕਸ ਜੀ ਹੁਣ ਪੂਰੀਆਂ ਇੱਕ ਨੰਬਰ ਚੱਲ ਰਹੀਆਂ।
ਇਹ ਤਾਂ ਤੁਸੀਂ ਐਂ ਸਮਝ ਲਓ, ਤੁਸੀਂ ਐਂ ਸਮਝ ਲਓ ਜੀ, ਆਪਣੇ ਕੋਲ ਥੋੜ੍ਹਾ ਰੇਟ ਹਜੇ ਘੱਟ ਚੱਲੀ ਜਾਂਦਾ, ਹਜੇ ਵਧੂਗਾ, ਆਪਣੇ ਕੋਲ ਵੀ ਰੇਟ ਵਧੂਗਾ, ਕਿਉਂਕਿ ਜੇ ਗਰਮੀ ਪ੍ਰੋਪਰ ਨਹੀਂ ਤਾਂ ਕਰਕੇ ਰੇਟ ਇਹਨਾਂ ਦੇ ਸਸਤੇ ਆ। ਟੈਨਸ਼ਨ ਨਾ ਕਰੋ ਜੀ, ਰੇਟ ਵਧੂਗਾ ਜੀ ਇਹਨਾਂ ਦਾ।
ਆਹ ਲਓ ਜੀ, ਆਹ ਆ ਗਿਆ ਜੀ ਲਾਸਟ ਕਲਰ। ਜੇ ਤੁਸੀਂ ਮੰਮੀਆਂ ਲਈ ਲੈਣਾ ਭਾਈ, ਇਹ ਆ ਗਿਆ ਜੀ 725 ਦੇ ਪਿਓਰ ਆਲ ਓਵਰ ਦੇ ਸੂਟ ਆ, ਪਿਓਰ ਕਾਟਨ ਦੇ ਆ। ਚੁੰਨੀਆਂ ਤੁਹਾਡੇ ਕੋਲੇ ਘਰੇ ਹੁੰਦੀਆਂ ਹੀ ਆ, ਚੁੰਨੀਆਂ ਆਪਣੇ ਕੋਲੇ ਵਾਧੂ ਪਈਆਂ ਹੁੰਦੀਆਂ। ਕਾਟਨ ਤੁਸੀਂ ਇਹ ਸਾਰੀ ਜੀ ਲਾ ਕੇ ਹੰਢਾਉਂਗੇ, ਐ ਨਹੀਂ ਹੈਗਾ ਵੀ ਕੋਈ ਤੁਹਾਨੂੰ ਐ ਜੇ ਦੁੱਖ ਹੋਊਗਾ ਵੀ ਅਸੀਂ ਤਾਂ 725 ਰੁਪਏ ਲਾਏ ਆ ਜੀ, ਐਂ ਹੋ ਗਿਆ, ਬਾਹ ਹੋ ਗਿਆ। ਘੱਟੋ ਘੱਟ 800-900 ਵਾਲਾ ਸੂਟ ਅਸੀਂ ਦੇ ਰਹੇ ਹਾਂ 725 'ਚ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ ਜੀ। ਸਾਡਾ ਪਤਾ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਮੈਂ ਤੇ ਮੇਰਾ ਪੁੱਤਰ ਦੋਨੇ ਕੰਮ ਕਰਦੇ ਹਾਂ। ਜ਼ਿਆਦੇ ਸਾਨੂੰ ਦੀਪੂ ਦੇ ਨਾਮ ਤੇ ਵੱਧ ਜਾਣਦੇ ਤੇ ਅਸੀਂ ਭੈਣੀ ਵਾਲੇ ਵੱਜਦੇ ਹਾਂ ਜੀ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।